ਰਾਹੋਂ ਰੋਡ ਦਾ ਹਾਲ। ਆਮ ਆਦਮੀ ਸਰਕਾਰ ਪਤਾ ਨਹੀਂ ਇਹ ਕੀ ਕਰਦੀ ਪਈ ਹੈ। ਇੱਥੋਂ ਹੀ ਜਾਣਾ, ਇੱਥੋਂ ਹੀ ਆਣਾ। ਕੋਈ ਈ ਰਿਕਸ਼ਾ ਪਲਟ ਜੇ, ਕੋਈ ਕੁਝ ਹੋ ਜੇ, ਕੌਣ ਜ਼ਿੰਮੇਵਾਰ ਹੈ? ਪਾਣੀ ਇੰਨਾ ਖੜ੍ਹ ਜਾਂਦਾ, ਕੀ ਕਰੀਏ ਹੁਣ ਦੱਸੋ? ਰਾਹੋਂ ਰੋਡ ਦਾ ਹਾਲ ਦੇਖ ਲਓ। ਪਤਾ ਨਹੀਂ ਇੱਥੇ ਦਾ ਕਿਹੜਾ ਕੌਂਸਲਰ ਹੈ, ਕਿਹੜਾ ਐਮਐਲਏ, ਉਹਨੂੰ ਇਹ ਧਿਆਨ ਦੇਣਾ ਚਾਹੀਦਾ ਕਿ ਇੱਥੇ ਜਦੋਂ ਬਾਰਿਸ਼ਾਂ ਦਾ ਮੌਸਮ ਹੈਗਾ, ਪਾਣੀ ਖੜ੍ਹ ਜੇ, ਗੰਦਾ ਪ੍ਰੈਸ਼ਰ ਬਾਹਰ ਆਉਂਦਾ, ਕੋਈ ਮੱਛਰ, ਕੋਈ ਕੁਝ, ਆਹ ਟੁੱਟੀਆਂ ਸੜਕਾਂ, ਈ ਰਿਕਸ਼ਾ ਪਲਟ ਜੇ ਸਵਾਰੀਆਂ ਸਮੇਤ, ਕੌਣ ਜ਼ਿੰਮੇਵਾਰ ਹੈ? ਸਰਕਾਰ ਹੀ ਹੈ, ਹੋਰ ਕੌਣ ਹੈ? ਇਹ ਰਾਹੋਂ ਰੋਡ ਹੈਗਾ ਲੁਧਿਆਣੇ ਦਾ। ਇੱਥੇ ਇੰਨੀ ਆਵਾਜਾਈ ਹੈਗੀ, ਕੋਈ ਇੱਥੇ ਮੇਨਟੇਨ ਨਹੀਂ ਹੈਗਾ ਸੜਕਾਂ ਇੱਥੇ। ਇੰਨੀਆਂ ਟੁੱਟੀਆਂ ਫੁੱਟੀਆਂ ਸੜਕਾਂ ਨੇ, ਹੁਣ ਕੀ ਕਰੀਏ? ਇਹ ਦੇਖੋ। ਇਹ ਆਪਾਂ ਚੁੰਗੀ ਵੱਲ ਨੂੰ ਹੁਣ ਜਾ ਰਹੇ ਹਾਂ। ਚੁੰਗੀ ਦੇ ਅੱਗੋਂ ਵੀ ਸੜਕਾਂ ਇੰਨੀਆਂ ਟੁੱਟੀਆਂ, ਤੋਬਾ, ਤੋਬਾ, ਤੋਬਾ। ਵਿੱਚ ਹੀ ਇਹ ਟਰਾਲਾ ਅੱਧਾ ਕੰਮ ਛੱਡ ਕੇ ਚੱਲ ਜਾਣਗੇ। ਆਹ ਗੰਦ ਸੀਵਰੇਜ ਕੱਢਣ ਵਾਲੇ। ਬਾਰਿਸ਼ਾਂ ਦੇ ਮੌਸਮ ਹੈਗੇ, ਪਾਣੀ ਇੰਨਾ ਖੜ੍ਹ ਜਾਂਦਾ, ਪ੍ਰੈਸ਼ਰ ਐਡਾ ਮਾਰਦੇ ਆ, ਉੱਥੇ ਹੀ ਮੱਛਰ ਆਣਾ, ਉੱਥੇ ਹੀ ਗੰਦੇ ਪਾਣੀ ਹੋਣਾ, ਤੇ ਇੱਥੇ ਧਿਆਨ ਦੇਣਾ ਚਾਹੀਦਾ। ਇਹ ਪਲੀਜ਼ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ। ਇਹ ਆ ਗਿਆ ਆਪਾਂ ਰਾਹੋਂ ਰੋਡ ਚੁੰਗੀ ਕੋਲ ਆ ਗਿਆ। ਇੱਥੇ ਦਾ ਵੀ ਹਾਲ ਦੇਖ ਲਓ, ਆਹ ਦੇਖੋ, ਉਹ ਦੇਖੋ।